ਲਿਖਿਆ ਸੰਜੋਗ ਰੱਬ ਨੇ, ਅੱਜ ਤੇਰਾ ਮੇਰਾ ਵਿਆਹ ਹੋਇਆ। ਹਾਏ ਲਿਖਿਆ ਸੰਜੋਗ।
ਆਪਣੇ ਹੀ ਵਿਆਹ ਦੇ ਵਿੱਚ ਨੱਚ ਨੱਚ ਮੁੰਡਾ ਕੁੜੀ ਨੇ ਪੱਟ ਦਿੱਤੀਆਂ ਧੁੰਮਾਂ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਤੇ ਮੁੰਡੇ ਵੱਲੋਂ ਬੇਹੱਦ ਸੋਹਣਾ ਆਪਣੇ ਵਿਆਹ ਦੇ ਵਿੱਚ ਭੰਗੜਾ ਪਾਇਆ ਜਾਂਦਾ ਤੇ ਮੌਕੇ ਤੇ ਹੀ ਸੱਜ ਵਿਆਹੀ ਦੇ ਪੈਰਾਂ ਦੇ ਵਿੱਚ ਬਹਿ ਕੇ ਮੁੰਡਾ ਕੁਝ ਐਕਟਿੰਗ ਕਰਦਾ। ਜਿੱਥੇ ਕਿ ਦੋਸਤੋ ਇਹ ਵੀਡੀਓ ਹੋ ਗਈ ਸੋਸ਼ਲ ਮੀਡੀਆ ਉੱਤੇ ਵਾਇਰਲ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਦੋ ਰੂਹਾਂ ਦਾ ਪਿਆਰ, ਜੋ ਕਿ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੀ ਵੀਡੀਓ ਸੋਸ਼ਲ ਮੀਡੀਆ ਉੱਤੇ ਤਾਂ ਬੇਹੱਦ ਵਾਇਰਲ ਹੁੰਦੀਆਂ ਰਹਿੰਦੀਆਂ ਹਨ ਤੇ ਵਿਆਹ ਵਾਲੇ ਦਿਨ ਆਪਣੇ ਹੀ ਵਿਆਹ ਦੇ ਵਿੱਚ ਨੱਚਣਾ ਬੇਹੱਦ ਸੋਹਣਾ ਹੁੰਦਾ ਹੈ। ਜਿੱਥੇ ਕਿ ਦੋਸਤੋ ਦੋਨਾਂ ਰੂਹਾਂ ਨੂੰ ਆਪਣੇ ਵਿਆਹ ਦਾ ਕਿੰਨਾ ਚਾਅ ਹੋਵੇਗਾ, ਜਿਨ੍ਹਾਂ ਨੇ ਆਪਣੇ ਰਿਸ਼ਤੇਦਾਰਾਂ ਅਤੇ ਆਪਣੇ ਪਰਿਵਾਰ, ਆਪਣੇ ਦੋਸਤਾਂ ਮਿੱਤਰਾਂ ਦੇ ਸਾਹਮਣੇ ਨੱਚ ਕੇ ਦਿਖਾਇਆ। ਤੇ ਬੇਸ਼ੱਕ ਦੋਸਤੋ ਵਿਆਹ ਵਾਲੇ ਦਿਨ ਲਾੜਾ ਲਾੜੀ ਬੇਹੱਦ ਸੰਗਦੇ ਰਹਿੰਦੇ ਹਨ, ਪਰ ਇਸ ਲਾੜਾ ਲਾੜੀ ਨੇ ਤਾਂ ਬੇਹੱਦ ਹੀ ਖੂਬ ਸੋਹਣਾ ਭੰਗੜਾ ਪਾਇਆ। ਜਿੱਥੇ ਕਿ ਦੋਸਤੋ ਦੇਖੀਏ ਕਿ ਇਹੋ ਜਿਹੇ ਵੀਡੀਓ ਹਰ ਇੱਕ ਬੰਦੇ ਨੂੰ ਤਾਂ।